ਗੁਰਬਾਣੀ ਅਨੁਸਾਰ ਆਪਾਂ ਦੇਖਣਾ ਹੈ ਵੀਰੋ, ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਗੁਰਬਾਣੀ ਅਨੁਸਾਰ ਸੰਤ ਕੌਣ ਹੈ, ਦੁਸ਼ਟ ਕੌਣ ਹੈ? ਦੇਖੋ, ਆਪਾਂ ਇੱਕ ਗੱਲ ਤਾਂ ਸਾਡੇ ਸਾਰੇ ਪ੍ਰਚਾਰਕਾਂ ਨੇ, ਸਾਰੀਆਂ ਸੰਪਰਦਾਵਾਂ ਨੇ ਮੰਨੀ ਹੈ ਵੀ ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਜਿਹੜੇ ਔਗਣ ਨੇ ਇਹਨਾਂ ਨੂੰ ਚੋਰ ਦੁਸ਼ਟ ਬਾਣੀ 'ਚ ਥਾਂ ਥਾਂ 'ਤੇ ਕਹਿ ਕੇ ਦੱਸਿਆ ਗਿਆ। ਅਸੀਂ ਇਸ ਗੱਲ ਨੂੰ ਮੰਨਦੇ ਹਾਂ, ਜਿੰਨੇ ਵੀ ਸਾਡੀਆਂ ਸੰਪਰਦਾਵਾਂ ਨੇ ਉਹ ਵੀ ਇਸ ਗੱਲ ਦੇ ਉੱਤੇ ਇੱਕ ਨੇ ਕਿ ਦੇਹੀ ਅੰਦਰ ਪੰਜ ਚੋਰ ਵਸਦੇ ਨੇ। ਪਰ ਜਦੋਂ ਗੱਲ ਸੰਤ ਦੀ ਆਉਂਦੀ ਹੈ ਉਦੋਂ ਸਾਨੂੰ ਐਂ ਲੱਗਦਾ ਵੀ ਇਸ ਦੇਹੀ ਤੋਂ ਬਾਹਰ ਜਿਹੜੇ ਕੋਈ ਭਗਵਾ, ਕੋਈ ਨੀਲਾ, ਕੋਈ ਚਿੱਟਾ, ਕਿਸੇ ਤਰ੍ਹਾਂ ਦਾ ਭੇਖ ਬਣਾ ਕੇ ਬੈਠਾ ਹੋਇਆ, ਕੱਪੜਿਆਂ ਦੇ ਨਾਲ ਤੁਲਨਾ ਕਰਦੇ ਹਾਂ, ਸਾਨੂੰ ਉਹ ਸੰਤ ਅਸੀਂ ਬਾਹਰ ਲੱਭਦੇ ਹਾਂ। ਦੇਖੋ, ਗੁਰੂ ਨਾਨਕ ਪਾਤਸ਼ਾਹ ਜਦੋਂ ਆਏ ਇਸ ਧਰਤੀ ਉੱਤੇ, ਉਹਨਾਂ ਪਾਂਧੇ ਨੂੰ ਸਭ ਤੋਂ ਪਹਿਲਾਂ ਅੰਦਰਲੇ ਸੰਤ ਹੀ ਦੱਸੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵ। ਦੇਖੋ, ਗੁਰਬਾਣੀ ਵਿੱਚ ਜੇ ਔਗਣਾਂ ਨੂੰ ਦੁਸ਼ਟ ਕਿਹਾ ਗਿਆ, ਜਿਨ੍ਹਾਂ ਨਾਲ ਮਨੁੱਖ ਪਿਆਰ ਕਰਦਾ, ਅਸੀਂ ਜ਼ਿੰਦਗੀ ਆਪਣੀ ਇਹਨਾਂ ਔਗਣਾਂ ਦੇ ਅੰਡਰ ਹੀ ਜੀਂਦੇ, ਉਹਨਾਂ ਦੇ ਹੁਕਮ 'ਚ ਹੀ ਜੀਂਦੇ ਹਾਂ। ਹੁਣ ਸੰਤ ਕਿਹੜੇ ਨੇ? ਦਇਆ, ਸੰਤੋਖ, ਜਤ, ਸੱਤ, ਜਿਹੜੇ ਗੁਣ ਨੇ ਇਹ ਅਸਲੀ ਸੰਤ ਨੇ, ਜਿਨ੍ਹਾਂ ਨੂੰ ਅਸੀਂ ਬਾਣੀ 'ਚ ਤੁਸੀਂ ਸੁਣਦੇ ਹੋ ਕਈ ਵਾਰੀ ਪ੍ਰਚਾਰਕ ਬੋਲਦੇ ਵੀ ਨੇ, ਬਾਬੇ ਵੀ ਬੋਲਦੇ ਨੇ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕੇ। ਪੱਕੇ ਸੰਤ ਕਿਹੜੇ ਨੇ? ਦਇਆ, ਸੰਤੋਖ, ਜਤ, ਸਤ, ਜਿਹੜੇ ਦੈਵਿਕ ਗੁਣ ਨੇ, ਇਹ ਪੱਕੇ ਸੰਤ ਨੇ। ਪੱਕੇ ਦੁਸ਼ਟ ਚੋਰ ਜਿਹੜੇ ਪੰਜ ਵਿਕਾਰ ਨੇ, ਇਸੇ ਤਰ੍ਹਾਂ ਪੰਜ ਗੁਣ ਹੈ ਜਿਹੜੇ ਉਹ ਸੰਤ ਨੇ। ਸੰਤਨ ਸੋ ਮੇਰੀ ਲੇਵਾ ਦੇਵੀ, ਸੰਤਨ ਸੋ ਵਿਵਹਾਰਾ। ਮੇਰਾ ਵਿਹਾਰ ਆ ਜਿਹੜਾ ਗੁਣਾਂ ਅਨੁਸਾਰ ਹੋ ਗਿਆ। ਜਦੋਂ ਅੱਜ ਮੇਰੀ ਜ਼ਿੰਦਗੀ ਕੀ ਹੈ? ਔਗਣਾਂ ਮੁਤਾਬਕ। ਸਾਡੀ ਦੋਸਤੀ ਕਿਹਨਾਂ ਨਾਲ ਹੈ? ਔਗਣਾਂ ਨਾਲ। ਔਗਣਾਂ ਨਾਲ ਦੋਸਤੀ ਹੈ, ਜਿਹਨਾਂ ਨੂੰ ਕਹਿੰਦੇ ਦੁਸ਼ਟਾਂ ਨਾਲ ਪਿਆਰੋ। ਹੁਣ ਸਾਡੀਆਂ ਵੱਡੀਆਂ ਵੱਡੀਆਂ ਸਟੇਜਾਂ ਤੋਂ ਇਹ ਪ੍ਰਚਾਰਿਆ ਜਾਂਦਾ ਵੀ ਨਾਮ ਜਪਣ ਵਾਲਿਆਂ ਨੂੰ ਨਿੰਦਿਆ ਕੀਤੀ ਜਾਂਦੀ ਹੈ, ਭਾਈ ਮਹਾਂਪੁਰਖਾਂ ਦੀ ਸ਼ਕਤੀ ਵਾਲਿਆਂ ਨੂੰ ਪੂਰਨ। ਉਹ ਗੱਲਾਂ ਦੇਖੋ ਕਿਹੜੇ ਪਾਸੇ ਲੈ ਗਏ।
ਕਿੰਨਾ ਸੌਖਾ ਤੇ ਸਰਲ ਤਰੀਕਾ ਗੁਰੂ ਨਾਨਕ ਪਾਤਸ਼ਾਹ ਨੇ ਸਿਖਾਇਆ ਸਾਨੂੰ ਵੀ ਜਿਹੜੇ ਔਗਣ ਨੇ ਉਹ ਦੁਸ਼ਟ ਨੇ, ਜਿਹੜੇ ਗੁਣ ਨੇ ਉਹ ਪੂਰਨ ਸੰਤ ਨੇ। ਕੱਚੜਿਆਂ ਸੋ ਤੋੜ, ਕੱਚੇ ਜਿਨ੍ਹਾਂ ਨੇ ਮਰ ਜਾਣਾ, ਜਿਨ੍ਹਾਂ ਦੀਆਂ ਬਰਸੀਆਂ ਮਨਾ ਰਹੇ ਹੋ, ਇਹ ਕੱਚੇ ਨੇ। ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਾ। ਢੂੰਡਣਾ ਕਿ ਲੱਭਣਾ, ਸਮਝਣਾ, ਖੋਜਣਾ, ਵਿਚਾਰਨਾ ਵੀ ਤੂੰ ਸੱਜਣ ਸੰਤ ਪੱਕਿਆ। ਪੱਕੇ ਕਿਹੜੇ ਨੇ? ਗੁਣ, ਜਿਹੜੇ ਮਨੁੱਖ ਦਾ ਕਿਤੇ ਸਾਥ ਨਹੀਂ ਛੱਡਦੇ, ਨਾ ਦਇਆ ਨੇ ਛੱਡਣਾ, ਨਾ ਸੰਤੋਖ ਨੇ ਛੱਡਣਾ, ਨਾ ਜਤ ਨੇ ਛੱਡਣਾ, ਨਾ ਸੱਤ ਨੇ ਸੱਚ ਨੇ ਛੱਡਣਾ। ਇਸ ਕਰਕੇ ਸਾਨੂੰ ਗੁਰੂ ਸਾਹਿਬ ਨੇ 35 ਮਹਾਂਪੁਰਖ ਵੀ ਗੁਰੂ ਨਾਨਕ ਪਾਤਸ਼ਾਹ ਨੇ ਲੱਭ ਕੇ ਦਿੱਤੇ ਆ। 35 ਮਹਾਂਪੁਰਖਾਂ ਦੀ ਬਾਣੀ ਹੈ ਜਿਹੜੀ, ਉਹ ਪੂਰਨ ਸੰਤ ਨੇ। ਉਹਨਾਂ ਨੇ ਉਹੋ ਜਿਹਾ ਜੀਵਨ ਆਪਣਾ ਬਣਾਇਆ ਹੋਇਆ, ਉਹਨਾਂ ਨੇ ਗੁਣਾਂ ਨਾਲ ਆਪਣੀ ਸਾਂਝ ਬਣਾਈ ਹੋਈ ਹੈ। ਅਸੀਂ ਗੁਣਾਂ ਨੂੰ ਪਾਸੇ ਛੱਡਿਆ ਹੋਇਆ, ਅਸੀਂ ਔਗਣਾਂ ਨਾਲ, ਜਿਹਨੂੰ ਬਾਣੀ ਕਹਿੰਦੀ ਹੈ ਵੀ ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਔਗਣਾਂ ਨਾਲ ਸਾਡਾ ਮੋਹ ਪਿਆਰ ਆ, ਚੰਗੇ ਗੁਣਾਂ ਨਾਲ ਸਾਡੀ ਦੁਸ਼ਮਣੀ ਕਮਾ ਰਹੇ ਹਾਂ ਅਸੀਂ। ਇਸ ਕਰਕੇ ਜਿਹੜਾ ਬਾਣੀ ਦਾ ਤੱਤਸਾਰ ਹੈ, ਗੁਰਬਾਣੀ ਅਨੁਸਾਰ ਹੈ, ਉਹ ਹੈ ਸੰਤਾਂ ਮਾਨੋ ਦੂਤਾਂ ਡਾਨੋ, ਕਿ ਔਗਣਾਂ ਨੂੰ ਅਸੀਂ ਮੰਨਣਾ, ਔਗਣਾਂ ਨੂੰ ਅਸੀਂ ਛੱਡਣਾ, ਗੁਣਾਂ ਨੂੰ ਅਸੀਂ ਮੰਨਣਾ। ਸੰਤਾਂ ਮਾਨੋ ਵੀ ਮੈਂ ਗੁਣਾਂ ਨੂੰ ਮੰਨਣਾ, ਦੂਤਾਂ ਜਿਹੜੇ ਮੇਰੇ ਅੰਦਰ ਔਗਣ ਨੇ, ਜਿਨ੍ਹਾਂ ਦੇ ਅਧੀਨ ਮੈਂ ਅੱਜ ਆਪਣੀ ਜ਼ਿੰਦਗੀ ਜੀ ਰਿਹਾ, ਇਹਨਾਂ ਨੂੰ ਛੱਡਣਾ। ਇਸ ਕਰਕੇ ਜਿਹੜੀਆਂ ਗੱਲਾਂ ਅਸੀਂ ਪੜ੍ਹ ਸੁਣਦੇ ਆ ਰਹੇ ਹਾਂ ਬੜੇ ਲੰਬੇ ਸਮੇਂ ਤੋਂ, ਸਾਨੂੰ ਇਹ ਪੜ੍ਹਾਇਆ ਜਾਂਦਾ ਵੀ ਇਹ ਨਾਮ ਜਪਣ ਵਾਲਿਆਂ ਦੀ ਸੇਵਾ, ਨਾਮ ਜਪਣ ਵਾਲਿਆਂ ਦੀ ਨਿੰਦਾ। ਸਾਨੂੰ ਨਿੰਦਾ ਤੋਂ ਇੰਨਾ ਡਰਾਤਾ ਕਿ ਅਸੀਂ ਸੱਚ ਬੋਲਣੋਂ ਹੀ ਹਟ ਗਏ। ਸਾਨੂੰ ਇਹ ਸੱਚ ਸਿੱਖ ਨੇ ਬੋਲਣਾ ਹੈ, ਪਖੰਡੀ ਨੂੰ ਪਖੰਡੀ ਕਹਿਣਾ ਉਹ ਨਿੰਦਾ ਨਹੀਂ ਹੁੰਦੀ। ਨਿੰਦਾ ਕੀ ਹੁੰਦੀ ਹੈ ਉਹ ਆਪਾਂ ਫੇਰ ਸਮਝਾਂਗੇ। ਨਿੰਦਾ ਐ ਨਹੀਂ ਹੁੰਦੀ ਵੀ ਸੱਚ ਬੋਲਣਾ ਨਿੰਦਾ ਹੁੰਦਾ। ਸੱਚ ਅਸੀਂ ਕਹਿਣਾ, ਬੋਲਣਾ ਤੇ ਸੱਚ ਹੀ ਦੁਨੀਆ 'ਚ ਯੂਨੀਵਰਸਲ ਇੱਕੋ ਹੀ ਹੈ, ਉਹ ਹੈ ਸੱਚ। ਇਸ ਕਰਕੇ ਜਿਹੜਾ ਗੁਰਬਾਣੀ ਅਨੁਸਾਰ ਜਦੋਂ ਸਾਡੀਆਂ ਸਟੇਜਾਂ 'ਤੇ, ਵੱਡੇ ਵੱਡਿਆਂ ਸਾਡੀਆਂ ਸਥਾਨਾਂ 'ਤੇ ਗੁਰਮਤਿ ਅਨੁਸਾਰ ਪ੍ਰਚਾਰ ਪ੍ਰਸਾਰ ਹੋਏਗਾ, ਗੁਰਬਾਣੀ ਦੀ ਗੱਲ ਹੋਏਗੀ, ਫੇਰ ਸਾਡਾ ਇਹਨਾਂ ਪਖੰਡੀ ਦੰਭੀ ਲੋਕਾਂ ਤੋਂ ਖਹਿੜਾ ਛੁੱਟ ਸਕਦਾ। ਪਰ ਅੱਜ ਅਸੀਂ ਇਹ ਕਹਿ ਰਹੇ ਹਾਂ, ਨਾ ਭਾਈ ਤੁਸੀਂ ਨਾਮ ਜਪਣ ਵਾਲਿਆਂ ਨੂੰ, ਆਹ ਕਰਨ ਵਾਲਿਆਂ ਨੂੰ, ਨਾ ਤਾਂ ਸਾਨੂੰ ਜਪਣ ਦਾ ਅੱਜ ਤੱਕ ਕਿਸੇ ਨੇ ਕਲੀਅਰ ਕੀਤਾ ਵੀ ਜਪਣਾ ਕੀ ਹੁੰਦਾ।
ਨਾ ਨਾਮ ਦੀ ਗੱਲ ਕਲੀਅਰ ਕੀਤੀ ਹੈ ਵੀ ਨਾਮ ਕੀ ਹੁੰਦਾ ਹੈ। ਕਹੀ ਸਾਰੇ ਜਾਂਦੇ ਆ, ਸਾਰੇ ਇਹ ਗੱਲ ਕਰੀ ਜਾਂਦੇ ਆ, ਪਰ ਕਲੀਅਰ ਅੱਜ ਤੱਕ ਕੋਈ ਨਹੀਂ ਕਰ ਰਿਹਾ ਵੀ ਨਾਮ ਜਪਣਾ ਕੀ ਹੈ, ਮੈਂ ਕੀ ਹੁਕਮ ਮੰਨਣਾ ਕੀ ਹੈ। ਸੋ ਇਸ ਕਰਕੇ ਇਹ ਗੱਲਾਂ ਕਲੀਅਰ ਕਰਨ ਦੀ ਲੋੜ ਆ। ਜਿਹੜੇ ਸਾਡੇ ਧਰਮ ਦੇ ਆਗੂ ਨੇ, ਉਹ ਗੱਲਾਂ ਗੁਰਬਾਣੀ ਅਨੁਸਾਰ ਲੋਕਾਂ ਨੂੰ ਸੱਚ ਦੱਸਣ, ਤਾਂ ਕਿ ਲੋਕ ਆ ਜਿਹੜੇ ਦੰਭੀ ਪਖੰਡੀ ਲੋਕਾਂ ਤੋਂ, ਜਿਹੜੇ ਸਾਡੇ ਸਮਾਜ ਦੀ ਲੁੱਟ ਕਰ ਰਹੇ ਨੇ, ਉਹਨਾਂ ਤੋਂ ਬਚ ਸਕਣ। ਅੰਦਰ ਜੇ ਔਗਣ ਨੇ, ਜਿਨ੍ਹਾਂ ਨੂੰ ਅਸੀਂ ਚੋਰ ਕਹਿੰਦੇ ਹਾਂ, ਦੁਸ਼ਟ ਕਹਿੰਦੇ ਹਾਂ, ਤੇ ਮਨੁੱਖ ਦੇ ਅੰਦਰ ਗੁਣ ਵੀ ਨੇ। ਸਾਂਝ ਮਨੁੱਖ ਖੁਦ ਮੁਖਤਿਆਰ ਹੈ ਵੀ ਸਾਂਝ ਕਿਹਦੇ ਨਾਲ ਪਾਉਣੀ ਨੇ, ਔਗਣਾਂ ਨਾਲ ਰੱਖਣੀ ਹੈ ਜਾਂ ਗੁਣਾਂ ਨਾਲ। ਸੋ ਇਹ ਵੀਡੀਓ ਨੂੰ ਸ਼ੇਅਰ ਕਰਨਾ ਵੱਧ ਤੋਂ ਵੱਧ, ਕਮੈਂਟ ਕਰਕੇ ਦੱਸਣਾ ਵੀ ਸੰਤ ਜਿਹੜੇ ਨੇ ਗੁਣ ਤੇ ਔਗਣ ਗੁਰਬਾਣੀ ਅਨੁਸਾਰ ਤੈਅ ਆ। ਜਦੋਂ ਅਸੀਂ ਚੋਰ ਦੇ ਹੀ ਅੰਦਰ ਕਹਿੰਦੇ ਹਾਂ ਤਾਂ ਸਾਧ ਵੀ ਅੰਦਰ ਹੀ ਨੇ। ਇਸ ਕਰਕੇ ਸਾਨੂੰ ਗੁਰਬਾਣੀ ਨੂੰ ਵਿਚਾਰ ਕੇ, ਸਮਝ ਕੇ ਜੀਵਨ ਵਿੱਚ ਲਾਗੂ ਕਰਨ ਦੀ ਅੱਜ ਬੜੀ ਸਖਤ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।